ਉਹ ਭੁੱਲਦਾ ਨਹੀਂ ਚੇਤਾ ਹਜੇ ਤੱਕ 47 ਦਾ, ਅੱਲਾ ਜੋ ਜ਼ਖਮ ਉੱਤੇ ਸੁੱਤੀ ਸੱਟ ਮਾਰੀ ਦਾ। ਭੁੱਲਦਾ ਨਹੀਂ ਚੇਤਾ ਹਜੇ ਤੱਕ 47 ਦਾ, ਅੱਲਾ ਜੋ ਜ਼ਖਮ ਉੱਤੇ ਸੁੱਤੀ ਸੱਟ ਮਾਰੀ ਦਾ। ਉਹ 15 ਅਗਸਤ ਦਿਖਾਉਂਦੀ ਦਿਲ ਨੂੰ, ਆ ਲੀਡਰ ਤੇ ਬਹਿ ਜਾਂਦੇ ਤਾੜੀ ਮਾਰ ਕੇ। ਸਾਨੂੰ ਤੇ ਆਜ਼ਾਦੀ ਪਈ ਆ ਮਹਿੰਗੀ ਮਿੱਤਰੋ, ਸਾਡਾ ਤੇ ਪੰਜਾਬ ਰੱਖ ਦਿੱਤਾ ਪਾੜ ਕੇ। ਸਾਨੂੰ ਤੇ ਆਜ਼ਾਦੀ ਪਈ ਆ ਮਹਿੰਗੀ ਮਿੱਤਰੋ, ਸਾਡਾ ਤੇ ਪੰਜਾਬ ਰੱਖ ਦਿੱਤਾ ਪਾੜ ਕੇ।
ਡੈਡੀ ਜੀ ਵੀ ਗਾਉਂਦੇ ਰਹੇ ਨੇ ਤੇ ਚਾਚਾ ਜੀ ਵੀ ਗਾਉਂਦੇ ਰਹੇ ਨੇ, ਤੇ ਜਿਹੜੀ ਇਹ ਲਿਖਣ ਦੀ ਦਾਤ ਹੈ ਤੇ ਪ੍ਰਮਾਤਮਾ ਵੱਲੋਂ ਗੋਡ ਗਿਫਟ ਹੀ ਹੈ।
ਵੱਡੇ ਵੱਡੇ ਕਲਾਕਾਰ ਜਿੱਦਾਂ ਰੰਮੀ ਰੰਧਾਵਾ ਕਹਿ ਦਈਏ, ਇਸ ਵੀਰ ਤੋਂ ਗਾਣੇ ਲਏ ਤੇ ਪਿੱਛੋਂ ਮੁੜ ਕੇ ਬਾਤ ਹੀ ਨਹੀਂ ਲਈ।
ਪਤਾ ਗੱਲ ਕੀ, ਉਹਨੇ ਉਹਦਾ ਗਾਣਾ, ਇਹਦੇ ਗਾਣੇ ਚੱਲ ਗਏ।
ਕਿ ਵੇਖ ਮੇਰੇ ਦਾਤਿਆ ਕੀ ਹੁੰਦਾ ਪਿਆ ਈ ਜੱਗ ਤੇ, ਕਈ ਦੇਸ਼ ਦੇ ਸਮਾਜ ਸੇਵੀ ਰਲੇ ਚੋਰ ਠੱਗ ਨੇ। ਉਹ ਵਿੱਚੋਂ ਭਰੇ ਪਏ ਨੇ ਸਾਰੇ ਬੇਈਮਾਨੀ ਨਾਲ ਤੇ ਉੱਤੋਂ ਵਫਾਦਾਰ ਮਾਲਕਾ। ਆ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣੇ, ਨਾ ਮੜ੍ਹੀਆਂ 'ਚ ਰੱਖੇ ਚੌਕੀਦਾਰ ਮਾਲਕਾ। ਆ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣੇ, ਨਾ ਮੜ੍ਹੀਆਂ 'ਚ ਰੱਖੇ ਚੌਕੀਦਾਰ ਮਾਲਕਾ।
ਮੇਰੇ ਕਹਿਣ ਦਾ ਮਤਲਬ ਇਹਦੀ ਪ੍ਰਮਾਤਮਾ ਇਹਦੀ ਉੱਚੀ ਸ਼ਾਨ ਕਰੇ, ਸਭ ਕੁ ਕਰੇ। ਬਾਕੀ ਬੋਲ, ਆਵਾਜ਼, ਹਰ ਚੀਜ਼ ਇਹਦੇ ਬਹੁਤ ਸੋਹਣਾ ਗਾਇਆ।
ਪੈਰ ਰੱਖਦਾ।
ਪਤਾ ਗੱਲ ਕੀ, ਤਰੱਕੀ ਤੇ ਪੈਰ ਰੱਖਦਾ। ਇਹਦੀ ਜਿਹੜੀ ਬੈਕਗਰਾਉਂਡ ਹੈ ਨਾ, ਇਹਨੂੰ ਬੈਕਗਰਾਉਂਡ ਤਰੱਕੀ ਖੜਨਾ।
ਉਹ ਸੁੱਖ ਕਿਤੇ ਉਹ ਨਜ਼ਰ ਮੈਨੂੰ ਆਉਂਦਾ ਨਹੀਂ।
ਪਰ ਇਹ ਬੱਚੇ ਨੇ ਜੋ ਗਾਇਆ ਬਹੁਤ ਸੋਹਣਾ।
ਕਿੱਦਾਂ ਲੱਗਦਾ ਵੀ ਅੱਜ ਦੇ ਕਲਾਕਾਰ ਜਿੱਦਾਂ ਗਾਉਂਦੇ ਸਟੇਜਾਂ ਦੇ ਉੱਤੇ ਹਨਾ, ਭੜਕੇਲੂ ਗਾਣੇ, ਹਥਿਆਰਾਂ ਨੂੰ ਪ੍ਰਮੋਟ ਕਰਦੇ ਆ?
ਜਿਹੜੇ ਅੱਜ ਕੱਲ੍ਹ ਦੇ ਕਲਾਕਾਰ ਨਾ, ਉਹ ਤੇ ਤੈਨੂੰ ਆਂਹਦੇ ਵੀ ਉੱਠ ਤੇ ਪੈਣੀ ਆ, ਮਾਰੀਏ ਕਿਸੇ ਨੂੰ ਮਾਰੀਏ।
ਹਾਂਜੀ, ਗੀਤ ਰੋਜ਼ ਲਿਖਦੇ ਰਹੀਦਾ। ਬਾਕੀ ਮੇਰਾ ਕੋਸ਼ਿਸ਼ ਰਹਿੰਦੀ ਹੈ ਕਿ ਚੰਗੇ ਤੋਂ ਚੰਗਾ ਲਿਖਿਆ ਜਾਵੇ, ਸੋਹਣੇ ਤੋਂ ਸੋਹਣਾ ਲਿਖਿਆ ਜਾਵੇ। ਜਿਹੜੀ ਕੋਈ ਆਪਣੀ ਚੀਜ਼ ਹੈ, ਆਪਣੀ ਕੋਈ ਨਿੰਦੇ ਨਾ।
ਵਿਦੇਸ਼ ਦੇ ਵਿੱਚੋਂ ਤੁਹਾਡਾ ਇੱਕ ਗਾਣਾ ਕੋਈ ਥੋੜ੍ਹੀ ਜਿਹੀ ਕੀਮਤ ਵਿੱਚ ਖਰੀਦਿਆ ਗਿਆ, 7-8 ਹਜ਼ਾਰ ਦੇ ਵਿੱਚ।
ਖੁੱਲ੍ਹ ਜਾਂਦਾ ਜੋ ਭੇਤ ਵੀ ਇੱਕ ਦਿਨ ਮਾੜੇ ਧੰਦੇ ਦਾ। ਨਿੰਦਿਆ ਚੁਗਲੀ ਠੱਗੀ ਚੋਰੀ ਕੰਮ ਨਹੀਂ ਅਣਖੀ ਬੰਦੇ ਦਾ। ਨਿੰਦਿਆ ਚੁਗਲੀ ਠੱਗੀ ਚੋਰੀ
ਕੰਮ ਨਹੀਂ ਅਣਖੀ ਬੰਦੇ ਦਾ।
ਜਿਹੜਾ ਇਹਨੇ ਇਹ ਆਖਿਆ ਨਾ ਵੀ ਆਹ ਚਿੱਟੇ ਦੀ ਗੱਲ ਕੀਤੀ ਹੈ, ਬੜੇ ਟੌਪ ਵਧੀਆ।
ਕਿ ਇੱਥੋਂ ਵੱਡਾ ਕਲਯੁੱਗ ਹੋਰ ਕਿਹੜਾ ਆਉਣਾ ਏ, ਓਏ ਅੱਖਾਂ 'ਚ ਘਸੁੰਨ ਦੇ ਕੇ ਆਪਾਂ ਫਿਰ ਰੋਣਾ ਏ। ਓ ਇੱਥੋਂ ਵੱਡਾ ਕਲਯੁੱਗ ਹੋਰ ਕਿਹੜਾ ਆਉਣਾ ਏ, ਓ ਅੱਖਾਂ 'ਚ ਘਸੁੰਨ ਆਪਾਂ ਲੈ ਲੈ ਕੇ ਰੋਣਾ ਏ। ਓ ਕਲਾਕਾਰ ਟੀਵੀ ਉੱਤੇ ਮਾਰਦੇ ਈ ਬੜ੍ਹਕਾਂ, ਕਲਾਕਾਰ ਟੀਵੀ ਉੱਤੇ ਮਾਰਦੇ ਈ ਬੜ੍ਹਕਾਂ, ਓ ਹਰ ਵੀਡੀਓ ਦੇ ਵਿੱਚ ਰਹਿੰਦੀ ਗੋਲੀ ਚੱਲਦੀ। ਓ ਪਾਠੀਆਂ ਦੀ ਭੇਟਾ ਸਾਨੂੰ ਜ਼ਿਆਦੀ ਲੱਗਦੀ, ਓਏ ਕਲਾਕਾਰ ਲਈ ਕੋਈ 16 ਲੱਖ ਵੱਡੀ ਗੱਲ ਨਹੀਂ।
ਜਿਹੜੇ ਅੱਜ ਦੇ ਹਾਲਾਤ ਦੇ ਲੋਕਾਂ ਦੇ, ਉਹ ਇਹ ਬੋਲਣ ਡਿਆ, ਕੋਈ ਛੋਟੀ ਮੋਟੀ ਗੱਲ ਥੋੜ੍ਹੀ।
ਓ ਨਹੀਂ ਉਹ ਖੁਸਰੇ ਦੀ ਬਦ ਅਸੀਸ ਲੈਣੀ ਚਾਹੀਦੀ।
ਤੇ ਪਾਂਧੇ ਨੂੰ ਨੀ ਮਾੜੀ ਚੰਗੀ ਕਹਿਣੀ ਚਾਹੀਦੀ। ਆ ਮੰਗਤੇ ਨੂੰ ਯਾਰੋ ਜੇ ਹੈ ਦਾਨ ਨੀ ਪਾਉਣਾ, ਤੇ ਮਾਰ ਕੇ ਛਿੱਤਰ ਘਰੋਂ ਨਹੀਂ ਭਜਾਈ ਦਾ।
ਆ ਸ਼ੇਰ ਦਾ ਸ਼ਿਕਾਰ ਭੇਤ ਬਿਨਾਂ ਹੁੰਦਾ ਨਾ, ਤੇ ਸੱਪਾਂ ਦੇ ਸਿਰਾਂ ਤੇ ਨਹੀਂ ਪੈਰ ਲਾਈ ਦਾ। ਓ ਸ਼ੇਰ ਦਾ ਸ਼ਿਕਾਰ ਭੇਤ ਬਿਨਾਂ ਹੁੰਦਾ ਨਾ, ਤੇ ਸੱਪਾਂ ਦੇ ਸਿਰਾਂ ਤੇ ਨਹੀਂ ਪੈਰ ਲਾਈ ਦਾ।
ਓ ਪਰੇ ਨੂੰ ਨੀ ਮਾੜਾ ਚੰਗਾ ਕਹਿਣਾ ਚਾਹੀਦਾ, ਝਗੜਾ ਨਜਾਇਜ਼ ਨਹੀਂ ਜੋ ਲੈਣਾ ਚਾਹੀਦਾ।
ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕੇ ਹਾਂ ਪਿੰਡ ਅਹਿਮਦਪੁਰ ਵਿੱਚ, ਜਿੱਥੇ ਇੱਕ ਮੇਲੇ ਦੌਰਾਨ ਸਾਨੂੰ ਇੱਕ ਸੁਰੀਲਾ ਸਿੰਗਰ ਤੇ ਬਹੁਤ ਹੀ ਖੂਬਸੂਰਤ ਜਿਹੜੇ ਲਫ਼ਜ਼ ਲਿਖਣ ਵਾਲਾ ਜਿਹੜਾ ਇੱਕ ਨੌਜਵਾਨ ਮਿਲਿਆ ਹੈ, ਹਰਪਾਲ ਭਗਵਾਨਪੁਰਾ। ਗੱਲਬਾਤ ਕਰਾਂਗੇ, ਰੰਮੀ ਰੰਧਾਵੇ ਨੂੰ ਗਾਣੇ ਦਿੱਤੇ ਨੇ, ਬਹੁਤ ਸੁਰੀਲੀ ਆਵਾਜ਼ ਹੈ, ਬਹੁਤ ਸੋਹਣਾ ਲਿਖਦਾ ਹੈ ਵੀਰ। ਅੱਜ ਸੱਥ ਦੇ ਵਿੱਚ ਸਾਨੂੰ ਵੀਰ ਮਿਲਿਆ ਤੇ ਸੱਥ ਦੇ ਵਿੱਚ ਜਦੋਂ ਅਸੀਂ ਥੋੜ੍ਹਾ ਜਿਹਾ ਸੁਣਿਆ ਸੀ, ਪਹਿਲੋਂ ਕਿਹਾ ਵੀ ਸ਼ਾਇਦ ਹੋ ਸਕਦਾ ਵੀ ਕਈ ਕਹਿੰਦੇ ਵੀ ਅਸੀਂ ਬਹੁਤ ਸੋਹਣਾ ਗਾਉਂਦੇ ਹਾਂ, ਬਹੁਤ ਸੋਹਣਾ ਲਿਖਦੇ ਹਾਂ। ਉਸ ਸੰਬੰਧ ਵਿੱਚ ਥੋੜ੍ਹਾ ਜਿਹਾ ਸੁਣਿਆ ਤੇ ਸਾਨੂੰ ਲੱਗਿਆ ਕਿ ਮੁੰਡੇ ਦੀ ਆਵਾਜ਼ ਬਹੁਤ ਸੋਹਣੀ ਹੈ, ਨੌਜਵਾਨ ਬਹੁਤ ਸੋਹਣਾ ਲਿਖਦਾ ਹੈ। ਗੱਲਬਾਤ ਕਰਾਂਗੇ ਹਰਪਾਲ ਭਗਵਾਨਪੁਰ ਨਾਲ। ਪੰਚਾਇਤ ਜਿਹੜੀ ਲੱਗੀ ਹੈ, ਪਿੰਡ ਦੀ ਪੰਚਾਇਤ ਜਿੱਦਾਂ ਕਹਿ ਦਿੰਦੇ ਆ ਬੈਠੀ ਆ, ਤੇ ਇਹ ਸੱਥਾਂ ਦੇ ਵਿੱਚ ਬਹਿ ਕੇ ਜਿਹੜੇ ਫੈਸਲੇ ਕੀਤੇ ਜਾਂਦੇ ਨੇ, ਜਿੱਦਾਂ ਹਰ ਇੱਕ ਕੰਮ ਦੇ, ਜਿੱਦਾਂ ਕਲਾਕਾਰ ਸਾਡਾ ਵੀਰ ਉੱਭਰਦਾ ਹੋਇਆ ਸਿਤਾਰਾ, ਇਸ ਦੀ ਜਿੱਦਾਂ ਕਹਿ ਸਕਦੇ ਆ ਰੰਮੀ ਰੰਧਾਵਾ ਜਿਹੜਾ ਗਾਣੇ ਗਾਏ ਨੇ ਰੰਮੀ ਰੰਧਾਵੇ ਹੋਰਾਂ ਨੇ, ਪਰ ਕਿਸੇ ਨੇ ਅੱਜ ਤੱਕ ਇਹਦੀ ਸਾਰ ਨਹੀਂ ਸੁਣੀ, ਲਈ ਨਹੀਂ ਸਾਰ। ਆਪਾਂ ਗੱਲਬਾਤ ਕਰਾਂਗੇ ਵੀਰ ਹਰਪਾਲ ਭਗਵਾਨਪੁਰਾ ਨਾਲ। ਹਾਂਜੀ, ਕਦੋਂ ਤੋਂ ਲਿਖਣਾ ਸ਼ੁਰੂ ਕੀਤਾ ਤੇ ਕਿੱਦਾਂ ਸ਼ੌਂਕ ਹੋਇਆ ਗਾਉਣ ਦਾ?
ਸਭ ਤੋਂ ਪਹਿਲਾਂ ਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ, ਜਿੰਨੇ ਵੀ ਮੇਰੀ ਵੀਡੀਓ ਵੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਕਿੱਦਾਂ ਕੈਰੀਅਰ ਸ਼ੁਰੂ ਹੋਇਆ, ਮਤਲਬ ਆਪਾਂ ਲਿਖਣਾ ਕਦੋਂ ਦਾ ਸ਼ੁਰੂ ਹੋਇਆ, ਕਿਸ ਤਰ੍ਹਾਂ ਵੀ ਸੋਚਿਆ ਕਿ ਯਾਰ ਲਿਖਣਾ ਸ਼ੁਰੂ ਕਰ ਦਈਏ, ਹੈ ਨਾ? ਜਿੱਦਾਂ ਕਹਿ ਦਿੰਦੇ ਵੀ ਪਹਿਲੋਂ ਘਰ ਦੇ ਵਿੱਚ ਕੋਈ ਲਿਖਦਾ ਸੀ, ਗਾਉਂਦਾ ਸੀ, ਜਾਂ ਆਪਣੇ ਆਪ ਫਸਟ ਟਾਈਮ ਤੁਸੀਂ ਕੀਤਾ ਸ਼ੁਰੂ?
ਨਹੀਂ ਜੀ, ਮੇਰੇ ਡੈਡੀ ਜੀ ਵੀ ਗਾਉਂਦੇ ਰਹੇ ਨੇ ਤੇ ਚਾਚਾ ਜੀ ਵੀ ਗਾਉਂਦੇ ਰਹੇ ਨੇ, ਤੇ ਜਿਹੜੀ ਲਿਖਣ ਦੀ ਦਾਤ ਹੈ ਤੇ ਪ੍ਰਮਾਤਮਾ ਵੱਲੋਂ ਗੋਡ ਗਿਫਟ ਹੀ ਹੈ, ਤੇ ਪ੍ਰਮਾਤਮਾ ਵੱਲੋਂ ਹੀ ਬੋਲ ਮਿਲਦੇ ਨੇ, ਲਿਖੀ ਜਾਈਦੇ ਨੇ। ਤੇ ਬਾਕੀ ਘਰ ਦੇ ਵਿੱਚ ਪਹਿਲਾਂ ਗਾਉਂਦੇ ਰਹੇ ਨੇ, ਇੱਕ ਦੋ ਜੀ ਪਹਿਲਾਂ ਵੀ ਗਾਉਂਦੇ ਰਹੇ ਨੇ, ਸਾਡੇ ਬਜ਼ੁਰਗ ਗਾਉਂਦੇ ਰਹੇ ਨੇ।
ਗੱਲ ਕਰੀਏ ਕਿ ਸੁਣਨ ਚ ਆਇਆ ਕਿ ਜਿਹੜੇ ਰੰਮੀ ਰੰਧਾਵਾ ਬ੍ਰਦਰ ਨੇ, ਉਹਨਾਂ ਨੂੰ ਵੀ ਗਾਣੇ ਤੁਸੀਂ ਦਿੱਤੇ। ਕਿੰਨੇ ਗਾਣੇ ਦੇ ਚੁੱਕੇ ਉਹਨਾਂ ਨੂੰ?
ਉਹਨਾਂ ਨੂੰ ਤਕਰੀਬਨ ਚਾਰ ਤੋਂ ਪੰਜ ਗੀਤ ਦਿੱਤੇ ਆ ਜੀ।
ਤੇ ਕੁਝ ਹਾਸਲ ਹੋਇਆ ਹੁਣ ਤੱਕ, ਉਹ ਤੁਹਾਨੂੰ ਮਿਲੇ ਆ ਕਿ ਜਾਂ ਕੁਝ ਮਤਲਬ ਤੁਹਾਡੀ ਸਾਰ ਲਈ?
ਨਹੀਂ ਜੀ, ਐਡਾ ਕੋਈ ਜ਼ਿਆਦਾ ਫਾਇਦਾ ਨਹੀਂ ਹੋਇਆ।
ਜਿੱਦਾਂ ਹੁਣ ਕੋਈ ਨਵਾਂ ਗਾਣਾ ਲਿਖਿਆ ਹੋਵੇ ਜਾਂ ਰੰਮੀ ਰੰਧਾਵੇ ਨੂੰ ਜਿਹੜਾ ਤੁਹਾਡਾ ਸੁਪਰ ਹਿੱਟ ਗਾਣਾ ਗਿਆ ਹੋਵੇ, ਉਹ ਕਿਹੜਾ ਗਾਣਾ ਹੈ?
ਜਿਹੜਾ ਜੀ ਰੰਮੀ ਰੰਧਾਵਾ, ਪ੍ਰਿੰਸ ਰੰਧਾਵਾ ਨੇ ਮੇਰਾ ਗੀਤ ਗਾਇਆ ਸਟੇਜਾਂ ਦੇ ਉੱਤੇ, ਵੈਸੇ ਵੀ ਉਹਨਾਂ ਫੇਸਬੁੱਕ ਤੇ ਆਪਣੇ ਅਕਾਊਂਟ ਤੋਂ ਬੋਲ ਕੇ ਗੀਤ ਪਾਏ ਨੇ। ਜਿਹੜਾ ਜ਼ਿਆਦਾ ਜਿਹੜਾ ਗੀਤ ਉਹਨਾਂ ਗਾਇਆ ਹੈ ਆਪਣੇ ਸਟੇਜ ਦੇ ਉੱਤੇ, ਉਹ ਹੈਗਾ ਕਿ ਵੇਖ ਮੇਰੇ ਦਾਤਿਆ ਕੀ ਹੁੰਦਾ ਪਿਆ ਈ ਜੱਗ ਤੇ, ਕਈ ਦੇਸ਼ ਦੇ ਸਮਾਜ ਸੇਵੀ ਰਲੇ ਚੋਰ ਠੱਗ ਨੇ। ਕਿ ਵੇਖ ਮੇਰੇ ਦਾਤਿਆ ਕੀ ਹੁੰਦਾ ਪਿਆ ਈ ਜੱਗ ਤੇ, ਕਈ ਦੇਸ਼ ਦੇ ਸਮਾਜ ਸੇਵੀ ਰਲੇ ਚੋਰ ਠੱਗ ਨੇ। ਉਹ ਵਿੱਚੋਂ ਭਰੇ ਪਏ ਨੇ ਸਾਰੇ ਬੇਈਮਾਨੀ ਨਾਲ ਤੇ ਉੱਤੋਂ ਵਫਾਦਾਰ ਮਾਲਕਾ।
ਆ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣ, ਇਹਨਾਂ ਮੜ੍ਹੀਆਂ 'ਚ ਰੱਖੇ ਚੌਕੀਦਾਰ ਮਾਲਕਾ। ਆ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣ, ਇਹਨਾਂ ਮੜ੍ਹੀਆਂ 'ਚ ਰੱਖੇ ਚੌਕੀਦਾਰ ਮਾਲਕਾ। ਕਿ ਵੇਖ ਇਸ ਦੁਨੀਆ ਦੇ ਪੁੱਠੇ ਹੀ ਰਿਵਾਜ ਨੇ, ਤੇ ਪੁੰਨ ਦੀ ਥਾਂ ਵੱਜੀ ਜਾਂਦੇ ਪਾਪਾਂ ਵਾਲੇ ਸਾਜ਼ ਨੇ। ਕਿ ਵੇਖ ਇਸ ਦੁਨੀਆ ਦੇ ਪੁੱਠੇ ਹੀ ਰਿਵਾਜ ਨੇ, ਤੇ ਪੁੰਨ ਦੀ ਥਾਂ ਵੱਜੀ ਜਾਂਦੇ ਪਾਪਾਂ ਵਾਲੇ ਸਾਜ਼ ਨੇ। ਓ ਸੁੱਖ ਕਿਤੇਓਂ ਨਜ਼ਰ ਮੈਨੂੰ ਆਉਂਦਾ ਨੀ, ਸੁੱਖ ਕਿਤੇਓਂ ਨਜ਼ਰ ਮੈਨੂੰ ਆਉਂਦਾ ਨੀ, ਤੇ ਦਿਸਣ ਤਬਾਹੀਆਂ ਮਾਲਕਾ। ਆ ਬਾਪੂ ਲਾਜ ਖੁਣੋਂ ਮੰਜੇ ਉੱਤੇ ਪੈ ਗਿਆ, ਤੇ ਪੁੱਤ ਦੇਣ ਪੈਟਬੁੱਲ ਨੂੰ ਦਵਾਈਆਂ ਮਾਲਕਾ। ਆ ਬਾਪੂ ਲਾਜ ਖੁਣੋਂ ਮੰਜੇ ਉੱਤੇ ਪੈ ਗਿਆ, ਤੇ ਪੁੱਤ ਦੇਣ ਪੈਟਬੁੱਲ ਨੂੰ ਦਵਾਈਆਂ ਮਾਲਕਾ।
ਸੋ ਤੁਸੀਂ ਸੁਣਿਆ ਹੈ ਕਿ ਬਹੁਤ ਸੋਹਣੀ ਖੂਬਸੂਰਤ ਆਵਾਜ਼ ਹੈ। ਪਿੱਛੇ ਨੌਜਵਾਨ ਬੈਠੇ ਨੇ, ਬਜ਼ੁਰਗ ਬੈਠੇ ਨੇ। ਪਹਿਲਾਂ ਬਜ਼ੁਰਗਾਂ ਨਾਲ ਗੱਲਬਾਤ ਕਰਾਂ। ਜੀ ਬਜ਼ੁਰਗੋ, ਮੁੰਡੇ ਦੀ ਆਵਾਜ਼ ਕਿੱਦਾਂ ਦੀ ਲੱਗੀ ਤੁਹਾਨੂੰ?
ਬਹੁਤ ਖੂਬਸੂਰਤ, ਬਹੁਤ ਹੀ ਖੂਬਸੂਰਤ।
ਕਿੱਦਾਂ ਦੇ ਵਿਚਾਰ ਲੱਗੇ ਕਿ ਜਿੱਦਾਂ ਅੱਜ ਦੇ ਲੱਚਰ ਗਾਣੇ ਗਾਉਂਦੇ ਲੋਕ?
ਇੱਕ ਮਿੰਟ ਗੱਲ ਸੁਣੋ, ਮੇਰੇ ਕਹਿਣ ਦਾ ਮਤਲਬ ਇਹਦੀ ਪਰਮਾਤਮਾ ਇਹਦੀ ਉੱਚੀ ਸ਼ਾਨ ਕਰੇ, ਸਭ ਕੁ ਕਰੇ। ਬਾਕੀ ਬੋਲ, ਆਵਾਜ਼, ਹਰ ਚੀਜ਼ ਇਹਦੇ ਬਹੁਤ ਸੋਹਣਾ ਗਾਇਆ।
ਕਿੱਦਾਂ ਲੱਗਦਾ ਕਿ ਮੁੰਡਾ ਤਰੱਕੀ ਵਿੱਚ ਜੇ ਮਤਲਬ ਪੈਰ ਰੱਖਦਾ ਪਿਆ?
ਪਤਾ ਗੱਲ ਕੀ, ਤਰੱਕੀ ਤੇ ਪੈਰ ਰੱਖਦਾ, ਇਹਦੀ ਜਿਹੜੀ ਬੈਕਗਰਾਉਂਡ ਹੈ ਨਾ, ਇਹਨੂੰ ਬੈਕਗਰਾਉਂਡ ਤਰੱਕੀ ਖੜਨਾ। ਜੇ ਕੋਲ ਪੈਸਾ ਹੋਵੇ ਜਾਂ ਕੁਛ ਹੋਵੇ ਤੇ ਫੇਰ ਹੀ ਕਮ ਚੱਲਦਾ। ਉੱਦਾਂ ਦੇ ਵਿੱਚ ਮੈਂ ਵੀ ਗਾਉਣਾ ਤੇ ਤੂੰ ਵੀ ਗਾਉਣਾ ਜੇ। ਸਾਡੇ ਪਿੰਡ ਇੱਕ ਹੋਰ ਲਖਾਰੀ ਹੈਗਾ, ਉਹ ਵੀ ਗਾਉਂਦਾ, ਪਰ ਇਹ ਬੱਚੇ ਨੇ ਜੋ ਗਾਇਆ ਬਹੁਤ ਸੋਹਣਾ।
ਤੇ ਕਿੱਦਾਂ ਲੱਗਦਾ ਵੀ ਅੱਜ ਦੇ ਕਲਾਕਾਰ ਜਿੱਦਾਂ ਗਾਉਂਦੇ ਸਟੇਜਾਂ ਦੇ ਉੱਤੇ ਹਨਾ, ਭੜਕੇਲੂ ਗਾਣੇ, ਹਥਿਆਰਾਂ ਨੂੰ ਪ੍ਰਮੋਟ ਕਰਦੇ ਆ।
ਜਿਹੜੇ ਅੱਜ ਕੱਲ੍ਹ ਦੇ ਕਲਾਕਾਰ ਨੇ ਨਾ, ਉਹ ਤੇ ਤੈਨੂੰ ਆਂਹਦੇ ਵੀ ਉੱਠ ਤੇ ਪੈਣੀ ਆ, ਮਾਰੀਏ ਕਿਸੇ ਨੂੰ ਮਾਰੀਏ।
ਮਸਾਲਾ ਲਾਈਏ।
ਇਹ ਮਸਾਲਾ ਲਾਉਂਦੇ, ਇਹ ਮਸਾਲਾ ਨਹੀਂ ਗਾ।
ਇਹਦੇ ਵਿੱਚ ਲੱਗਦਾ ਕਿ ਜਿੱਦਾਂ ਮਤਲਬ ਪੰਜਾਬੀਆਂ ਨੂੰ, ਪੰਜਾਬੀ ਨੌਜਵਾਨਾਂ ਨੂੰ ਸੇਧ ਜਿਹੜੀ ਮਿਲਦੀ ਹੈ।
ਜੀ, ਬਹੁਤ ਵਧੀਆ, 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 ਬਹੁਤ ਵਧੀਆ, ਬਹੁਤ ਹੀ ਵਧੀਆ ਇਹਨੇ ਗਾਇਆ ਔਰ ਮੇਰੇ ਬਹੁਤ ਪਸੰਦ ਆਇਆ। ਲਫ਼ਜ਼ ਇਹਦੇ ਬਹੁਤ ਟੌਪ ਦੇ ਨੇ, ਇਹਦੇ ਵਿੱਚ ਮੈਂ ਕੁਛ ਨਹੀਂ ਕਹਿ ਸਕਦਾ। ਮੈਂ ਤੇ
ਜਿੱਦਾਂ ਕਲਾਕਾਰ, ਵੱਡੇ ਵੱਡੇ ਕਲਾਕਾਰ, ਜਿੱਦਾਂ ਰੰਮੀ ਰੰਧਾਵਾ ਕਹਿ ਲਈਏ, ਇਸ ਵੀਰ ਤੋਂ ਗਾਣੇ ਲਏ ਤੇ ਪਿੱਛੋਂ ਮੁੜ ਕੇ ਬਾਤ ਨਹੀਂ ਲਈ, ਕੀ ਕਹਿਣਾ?
ਪਤਾ ਗੱਲ ਕੀ, ਉਹਦਾ ਗਾਣਾ, ਇਹਦੇ ਗਾਣੇ ਚੱਲ ਗਏ, ਉਹਦੀ ਰੋਟੀ ਬਣ ਗਈ, ਇਹ ਪਿਛਾਂਹ ਰਹਿ ਗਿਆ।
ਪਰ ਇਹ ਤੇ ਵਿਚਾਰਾ ਰਹਿ ਗਿਆ ਨਾ ਉੱਥੇ।
ਰਹਿ ਗਿਆ ਨਾ, ਮੈਂ ਤਾਂ ਆਖਿਆ ਰਹਿ ਗਿਆ, ਇਹ ਤੇ ਰਹਿ ਗਿਆ ਪਿਛਾਂਹ ਹੀ। ਇਹ ਬੈਕ ਬੱਧੀ ਰਹੀ, ਸਟੱਪਣੀ ਨੇ ਉਹਨੇ ਮੋਟਰਸਾਈਕਲ ਬੱਧੀ ਸੀ, ਇਹ ਸਟੱਪਣੀ ਸਟੱਪਣੀ ਰਹਿ ਗਈ। ਉਹ ਬੋਰਡ ਮਾਰ ਕੇ ਉਹ ਬਹਿ ਗਿਆ।
ਹੁਣ ਕੀ ਲੱਗਦਾ ਹੈ, ਕੀ ਲੱਗਦਾ? ਬਜ਼ੁਰਗ ਸਿੱਧੀ ਭਾਸ਼ਾ 'ਚ, ਪੰਜਾਬੀ ਠੇਠ ਭਾਸ਼ਾ, ਉਹਦੇ ਵਿੱਚ ਗੱਲਬਾਤ ਕਰਦੇ ਨੇ। ਬਾਕੀ ਕੋਈ ਗੱਲ ਨਹੀਂ ਆ, ਵੀਰ ਦੀ ਫੇਰ ਆਵਾਜ਼ ਸੁਣਾਉਣੇ ਆ, ਪਰ ਸਰੋਤੇ ਲਾਗੇ ਬੈਠੇ ਨੇ, ਸੁਣਦੇ ਪਏ। ਪਿੰਡ ਦੀਆਂ ਸੱਥਾਂ ਦੇ ਵਿੱਚ ਜਿਹੜੇ ਇਹ ਫੈਸਲੇ ਹੋਣੇ ਨੇ, ਪੰਜਾਬ ਦੇ ਲੋਕਾਂ ਨੇ ਇਹ ਫੈਸਲਾ ਕਰਨਾ ਕਿ ਇਸ ਵੀਰ ਦੀ ਆਵਾਜ਼ ਨੂੰ ਫਰਸ਼ ਤੋਂ ਅਰਸ਼ ਤੇ ਕਿੱਦਾਂ ਲੈ ਕੇ ਜਾਣਾ। ਆਪਾਂ ਗੱਲਬਾਤ ਕਰਾਂਗੇ ਵੀਰ ਦੇ ਨਾਲ ਮੁੜ ਤੋਂ ਫੇਰ। ਇੱਕ ਕੋਈ ਨਵਾਂ ਗਾਣਾ ਜਿਹੜਾ ਤੁਹਾਡਾ ਲਿਖਿਆ ਹੋਵੇ, ਸੁਪਰ ਹਿੱਟ ਗਾਣਾ।
ہاں جی، گیت روز لکھدے رہی دا۔ باقی میرا کوشش رہندی اے کہ چنگے توں چنگا لکھیا جاوے، سوہنے توں سوہنا لکھیا جاوے، جیہڑی کوئی اپنی چیز اے، اپنی کوئی نندے نہ۔ تے جس طرح کہ پنجاب
اک گل کرنا چاہندے آں تہاڈے نال فیر۔ میں سنیا کہ کتے باہر دے ودیش دے وچوں تہاڈا اک گانا کوئی تھوڑی جیہی قیمت وچ خریدیا گیا، 7-8 ہزار دے وچ، ہے نا؟ تہاڈے کول موٹرسائیکل وی نہیں ہیگا سی تے کجھ تہانوں کبڈی والے ویراں نے کجھ دے کے تے تھوڑا جیہا میں سنیا کہ موٹرسائیکل لے لیا ہن۔
ہاں جی۔
کداں دا محسوس ہوندا جدوں باہر دے لوک تہاڈے ورگے جیہڑے کلاکاراں دی مطلب رسپیکٹ کردے نیں، کبڈی دے جیہڑے پلیئر اوہ رسپیکٹ، کداں دی فیر فیل ہوندی جدوں وڈے وڈے کلاکار، ہے نا، ہتھاں تے ہتھ مار کے گانے لے جان تے پچھوں مڑ کے بات نہ پچھن، کداں دا محسوس ہوندا جدوں فیر لوک مدد کردے نیں؟
نہیں جی، میں جیہڑے NRI ویراں نوں گیت دتے نیں تے اوہناں نے میرا حق سچ پورا دتا اے، کیونکہ جنے میں پیسے اوہناں نوں آکھے سی، اوہناں مینوں دتے نیں۔ جیہڑا امریکہ، انگلینڈ توں اک بھرا اے پالا بلھا ٹھٹھا، اوہناں نے جیہڑا گیت دا مینوں پیسے نیں اوہ وکھرے دتے نیں۔ اوہناں دے پنڈ اک میلہ سی، اوہناں نے سد کے جیہڑا میرا 11,000 روپے دے نال مان سنمان وی کیتا اے۔ تے پہلاں توں ہی جیویں پچھیا کہ موٹرسائیکل نہیں سی میرے کولے ہیگا دور نیڑے جان نوں، اوہناں پیسیاں دا میں جیہڑا موٹرسائیکل لیا اے آپدے آؤن جان لئی، کیونکہ میں کبڈی دیاں گراؤنڈاں دے وچ وی جا کے گیت بولدا رہندا واں تے چنگے لگدے نیں گیت، لوکاں نوں پیار دیندے نیں۔ چکیا نہیں جاندا بندہ جے کر نظروں گر جاوے، کھل جاندا جو بھیت وی اک دن ماڑے دھندے دا۔ نندیا چغلی ٹھگی چوری کم نہیں انکھی ਬੰਦੇ ਦਾ۔ ਨਿੰਦਿਆ ਚੁਗਲੀ ਠੱਗੀ ਚੋਰੀ ਕੰਮ ਨਹੀਂ ਅਣਖੀ ਬੰਦੇ ਦਾ। ਓ ਸਦਾ ਮੈਕ ਤੇ ਗਾਇਆ ਆਪਾਂ ਹੱਕ ਤੇ ਸੱਚ ਲਈ ਓਏ, ਕੋਈ ਜਗ੍ਹਾ ਨਹੀਂ ਦਿਲ ਵਿੱਚ ਹੈਗੀ ਬੰਦੇ ਖੱਚ ਲਈ ਓਏ। ਓ ਸਦਾ ਮੈਕ ਤੇ ਗਾਇਆ ਆਪਾਂ ਹੱਕ ਤੇ ਸੱਚ ਲਈ ਓਏ, ਕੋਈ ਜਗ੍ਹਾ ਨਹੀਂ ਦਿਲ ਵਿੱਚ ਹੈਗੀ ਬੰਦੇ ਖੱਚ ਲਈ ਓਏ। ਯਾਰ ਚਾਹੀਦਾ ਸੱਚਾ, ਫਰਕ ਨਹੀਂ ਤਕੜੇ ਮਾੜੇ ਦਾ। ਕੰਟਰੋਲੋਂ ਬਾਹਰ ਜਨਾਨੀ ਮਿੱਤਰੋ ਕਰ ਜੋ ਯਾੜੇ ਦਾ। ਕੰਟਰੋਲੋਂ ਬਾਹਰ ਜਨਾਨੀ ਮਿੱਤਰੋ ਕਰ ਜੋ ਯਾੜੇ ਦਾ।
ਕੋਈ ਹੋਰ ਪੰਜਾਬੀ ਲੋਕ ਤੱਥ ਗਾਣੇ ਜਿੱਦਾਂ ਤੁਸੀਂ ਲਿਖਦੇ ਹੋ, ਕੋਈ ਪੰਜਾਬ ਤੇ ਗਾਣਾ ਲਿਖਿਆ ਹੋਵੇ, ਪੰਜਾਬੀ ਲੋਕਾਂ ਤੇ ਗਾਣਾ ਲਿਖਿਆ ਹੋਵੇ, ਜੋ ਅੱਜ ਦਾ ਮਾਹੌਲ ਚੱਲ ਰਿਹਾ ਜਿੱਥੇ ਨੌਜਵਾਨ ਚਿੱਟੇ ਦੀ ਭੇਟ ਚੜ੍ਹੀ ਜਾਂਦੇ ਨੇ ਨਾ, ਜਿੱਦਾਂ ਇਸ ਤਰ੍ਹਾਂ ਦਾ ਜਿੱਦਾਂ ਗਾਣਾ ਕੋਈ ਲਿਖਿਆ ਹੋਵੇ, ਕੋਈ ਹੈਗਾ ਇਦਾਂ ਦਾ?
ਹਾਂਜੀ। ਕਿ ਐਤੋਂ ਵੱਡਾ ਕਲਯੁੱਗ ਹੋਰ ਕਿਹੜਾ ਆਉਣਾ ਏ, ਓਏ ਅੱਖਾਂ 'ਚ ਘਸੁੰਨ ਦੇ ਕੇ ਆਪਾਂ ਫਿਰ ਰੋਣਾ ਏ। ਓ ਐਤੋਂ ਵੱਡਾ ਕਲਯੁੱਗ ਹੋਰ ਕਿਹੜਾ ਆਉਣਾ ਏ, ਓ ਅੱਖਾਂ 'ਚ ਘਸੁੰਨ ਆਪਾਂ ਲੈ ਲੈ ਕੇ ਰੋਣਾ ਏ। ਓ ਕਲਾਕਾਰ ਟੀਵੀ ਉੱਤੇ ਮਾਰਦੇ ਈ ਬੜ੍ਹਕਾਂ, ਕਲਾਕਾਰ ਟੀਵੀ ਉੱਤੇ ਮਾਰਦੇ ਈ ਬੜ੍ਹਕਾਂ, ਓਏ ਹਰ ਵੀਡੀਓ ਦੇ ਵਿੱਚ ਰਹਿੰਦੀ ਗੋਲੀ ਚੱਲਦੀ। ਓ ਪਾਠੀਆਂ ਦੀ ਭੇਟਾ ਸਾਨੂੰ ਜ਼ਿਆਦੀ ਲੱਗਦੀ, ਓਏ ਕਲਾਕਾਰ ਲਈ ਕੋਈ 16 ਲੱਖ ਵੱਡੀ ਗੱਲ ਨਹੀਂ। ਪਾਠੀਆਂ ਦੀ ਭੇਟਾ ਸਾਨੂੰ ਜ਼ਿਆਦੀ ਲੱਗਦੀ, ਓ ਕਲਾਕਾਰ ਲਈ ਕੋਈ 16 ਲੱਖ ਵੱਡੀ ਗੱਲ ਨਹੀਂ। ਓ ਜੰਮਣ ਲੱਗ ਪਈਆਂ ਪੰਜਾਬ ਵਿੱਚ ਮੁੰਨੀਆਂ, ਓ ਸਿਰਾਂ ਉੱਤੋਂ ਲੀਰੋ ਲੀਰ ਕਰਤੀਆਂ ਚੁੰਨੀਆਂ। ਓ ਜੰਮਣ ਲੱਗ ਪਈਆਂ ਪੰਜਾਬ ਵਿੱਚ ਮੁੰਨੀਆਂ, ਸਿਰਾਂ ਉੱਤੋਂ ਲੀਰੋ ਲੀਰ ਕਰਤੀਆਂ ਚੁੰਨੀਆਂ। ਓ ਮਹਿੰਗੇ ਮੁੱਲ ਮਿਲੀ ਸਰਦਾਰੀ ਆਪਾਂ ਨੂੰ, ਮਹਿੰਗੇ ਮੁੱਲ ਮਿਲੀ ਸਰਦਾਰੀ ਆਪਾਂ ਨੂੰ। ਓ ਇੱਥੇ ਮੂਰਖ ਕਈ ਪੱਗਾਂ ਤੇ ਕੋਲਡ ਡਰਿੰਕ ਰੋੜ੍ਹਦੇ। ਓ ਚਿੱਟੇ ਆਲੀ ਗਲੀ ਚੋਂ ਪੈਸੇ ਫਿਰੇ ਮੰਗਦਾ ਵੀ ਜਿਹਦੇ 18 ਕਿੱਲੇ ਲੱਗਦੇ ਸੀ ਡੀਟੀ ਰੋਡ ਤੇ। ਚਿੱਟੇ ਲਈ ਲੋਕਾਂ ਤੋਂ ਪੈਸੇ ਫਿਰੇ ਮੰਗਦਾ ਵੀ ਜਿਹਦੇ 18 ਕਿੱਲੇ ਲੱਗਦੇ ਸੀ ਡੀਟੀ ਰੋਡ ਤੇ।
ਵਾਹ ਜੀ ਵਾਹ, ਬਹੁਤ ਖੂਬਸੂਰਤ ਗਾਣਾ ਹੈ। ਨੌਜਵਾਨ ਸਾਡੇ ਨੇ, ਨੌਜਵਾਨਾਂ ਨੇ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਵੀਰ ਦੀ ਕਿਸ ਤਰ੍ਹਾਂ ਦੀ ਆਵਾਜ਼ ਲੱਗੀ, ਗੱਲਬਾਤ ਕਰਾਂਗੇ ਨੌਜਵਾਨਾਂ ਦੇ ਨਾਲ। ਫਿਰ ਆਪਾਂ ਮੁੜ ਤੋਂ ਫਿਰ ਵੀਰ ਦੇ ਕੋਲ ਆਵਾਂਗੇ, ਇੱਕ ਦੋ ਗਾਣੇ ਜਿਹੜੇ ਸੁਣਾਂਗੇ। ਹਾਂਜੀ, ਪਹਿਲਾਂ ਤਾਂ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ।
ਕਿੱਦਾਂ ਦੀ ਆਵਾਜ਼ ਲੱਗੀ ਤੇ ਕਿੱਦਾਂ ਦੀ ਜਿਹੜੀ ਵੀਰ ਦੀ ਲਿਖਾਈ ਤੁਹਾਨੂੰ ਲੱਗੀ, ਆਵਾਜ਼ ਕਿੱਦਾਂ ਦੀ ਲੱਗੀ, ਬੋਲ ਕਿੱਦਾਂ ਦੇ ਲਿਖੇ?
ਬਹੁਤ ਸੋਹਣੇ ਲਿਖੇ ਜੀ, ਚੰਗਾ ਵਧੀਆ ਸਮਾਜ ਨੂੰ ਸੁਨੇਹਾ ਦਿੱਤਾ।
ਤੁਸੀਂ ਇੱਥੇ ਲੰਘ ਰਹੇ ਤੁਸੀਂ ਇੱਥੇ ਲੰਘ ਰਹੇ ਸੀ, ਸੋ ਵੇਖ ਕੇ ਵੀਰ ਨੂੰ ਰੁਕੇ ਹੋ, ਆਵਾਜ਼ ਸੁਣ ਕੇ ਰੁਕੇ ਹੋ, ਤੇ ਕਿੱਦਾਂ ਲੱਗਦਾ ਕਿ ਜਿੱਦਾਂ ਵੀਰ ਦੇ ਗਾਣੇ ਲੈ ਗਏ ਵੱਡੇ ਵੱਡੇ ਕਲਾਕਾਰ, ਬਾਅਦ ਚ ਮੁੜ ਵੀਰ ਦੀ ਸਾਰ ਨਹੀਂ ਲੈਂਦੇ, ਲੈ ਗਏ, ਕਿਸੇ ਨੇ ਲਈ ਨਹੀਂ, ਗਰੀਬ ਹੈ ਇਸ ਕਰਕੇ ਜਾਂ ਹਨਾ ਕਹਿ ਸਕਦੇ ਹਾਂ, ਪਰ ਆਵਾਜ਼ ਕਿੱਦਾਂ ਦੀ ਹੈ?
ਬੈਕ ਨਹੀਂ ਹੈਗੇ ਭਾਈ, ਬੈਕ ਨਹੀਂ ਹੈਗੇ, ਘਰੋਂ।
ਨਹੀਂ, ਬਹੁਤ ਸੁਰੀਲੀ ਆਵਾਜ਼ ਹੈ ਜੀ, ਚੰਗਾ ਸਮਾਜ ਨੂੰ ਵਧੀਆ ਸੁਨੇਹਾ ਦਿੱਤਾ ਜੀ।
ਤੇ ਰਾਈਟਰ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਜੀ।
ਸਾਡੇ ਨਾਲ ਬਜ਼ੁਰਗ ਖੜੇ ਨੇ, ਇਹ ਵੀ ਮੋਟਰਸਾਈਕਲ ਲੈ ਕੇ ਨਿਕਲਦੇ ਪਏ, ਸ਼ਾਇਦ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਆਵਾਜ਼ ਸੁਣ ਕੇ ਖਲੋਤੇ ਨੇ। ਹਾਂਜੀ, ਕੀ ਨਾਮ ਬਜ਼ੁਰਗੋ ਤੁਹਾਡਾ?
ਮੇਰਾ ਨਾਂ ਗੁਰਚਰਨ ਸਿੰਘ।
ਅੱਜ ਪਿੰਡ ਅਹਿਮਦਪੁਰ ਦੇ ਵਿੱਚ ਜਿਹੜਾ ਮੇਲਾ ਲੱਗਾ, ਉਸ ਮੇਲੇ ਦੇ ਵਿੱਚ ਇਹ ਜਿਹੜਾ ਪੰਜਾਬ ਦਾ ਆਉਣ ਵਾਲਾ ਹੀਰਾ ਜਿਹੜਾ ਕਲਾਕਾਰ ਹੈ, ਲੋਕ ਤੱਥ ਦੇ ਗਾਣੇ ਲਿਖਦਾ ਹੈ, ਪੰਜਾਬੀਆਂ ਨੂੰ ਇਹ ਨਹੀਂ ਕਿ ਹਥਿਆਰਾਂ ਨਾਲ ਪ੍ਰਮੋਟ ਕਰਦਾ ਹੈ, ਪੰਜਾਬ ਨੂੰ ਪੰਜਾਬ ਨਾਲ ਜੋੜਨ ਦੀ ਗੱਲ ਕਰਦਾ ਹੈ। ਕਿੱਦਾਂ ਦਾ ਲੱਗਾ ਤੁਸੀਂ ਹੁਣ ਗਾਣਾ ਸੁਣਿਆ?
ਇਹਦੇ ਟੌਪ ਬੜੇ ਵਧੀਆ ਵਾ। ਜਿਹੜਾ ਇਹਨੇ ਇਹ ਆਖਿਆ ਨਾ ਵੀ ਆਹ ਚਿੱਟੇ ਦੀ ਗੱਲ ਕੀਤੀ ਹੈ, ਬੜੇ ਟੌਪ ਵਧੀਆ ਇਹਦਾ। ਜਿਹੜੇ ਅੱਜ ਦੇ ਹਾਲਾਤ ਦੇ ਲੋਕਾਂ ਦੇ ਉਹ ਇਹ ਬੋਲਣ ਡਿਆ, ਕੋਈ ਛੋਟੀ ਮੋਟੀ ਗੱਲ ਥੋੜ੍ਹੀ ਆ।
ਹੁਣ ਦੇ ਜਿਹੜੇ ਅੱਜ ਦੇ ਕਲਾਕਾਰ ਜਿਹੜੇ ਸਟੇਜਾਂ ਤੇ ਗੱਲਾਂ ਕਰਦੇ, ਕੋਈ ਇਦਾਂ ਦੀ ਸੁਣੀ ਗੱਲ ਕੋਈ ਉਹਨਾਂ ਤੋਂ?
ਨਾ, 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 ਕਿਸੇ ਦੀ ਸੁਣੀ ਨਹੀਂ ਅਸੀਂ, ਵੇਂਹਦੇ ਰਹੇ ਟੀਵੀ ਟੂਵੀ ਵੇਂਹਦੇ ਰਹੇ, ਕੋਈ ਗੱਲ ਹੀ ਨਹੀਂ ਕੀਤੀ।
ਜਿੱਦਾਂ ਹਥਿਆਰਾਂ ਨੂੰ ਪ੍ਰਮੋਟ ਕਰਦੇ ਹਨਾ।
ਹਥਿਆਰਾਂ ਨੂੰ, ਹਥਿਆਰਾਂ ਨੂੰ ਬਸ। ਨਾ।
ਹੋਰ ਵੀ ਕਈ ਤਰ੍ਹਾਂ ਦੀ ਹਨਾ ਗੱਲਾਂ।
ਸ਼ਰਾਬਾਂ ਨੂੰ ਜਾਂ ਹਥਿਆਰਾਂ ਨੂੰ ਜਾਂ ਕੁੜੀਆਂ ਨੂੰ ਵੀ ਉਹ ਹੋ ਗਿਆ, ਆਹ ਹੋ ਗਿਆ, ਤੇ ਇਹਦੇ ਵਿੱਚ ਉਹ ਗੱਲ ਤਾਂ ਹੈ ਹੀ ਨਹੀਂ ਕੋਈ।
ਕੀ ਲੱਗਦਾ ਹੈ ਕਿ ਮੁੰਡਾ ਕਿਸ ਤਰ੍ਹਾਂ ਦੀ ਆਵਾਜ਼ ਹੈ ਕਿ ਇਸ ਨਾਲ ਜਿੱਦਾਂ ਹੁਣ ਸੱਥਾਂ 'ਚ ਗਾਉਣ ਡਿਆ ਹੈ, ਕੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਕਿ ਇਹ ਫਰਸ਼ ਤੋਂ ਅਰਸ਼ ਤੇ ਜਾਵੇ ਪ੍ਰਮਾਤਮਾ ਇਹਦੀ?
ਇਹ ਜਾਣ ਦੇ ਲਾਇਕ ਆ, ਲਾਇਕ ਆ ਜਾਣ ਦੇ, ਜੇ ਉਹ ਗਰੀਬ ਬੰਦੇ ਨੂੰ ਕੋਈ ਪੁੱਛਦਾ ਨਹੀਂ, ਇਹੋ ਗੱਲ ਹੈ, ਹੋਰ ਨਹੀਂ ਗੱਲ ਕੋਈ।
ਬਿਲਕੁਲ, ਮੁੜ ਫੇਰ ਦੁਬਾਰਾ ਉਸੇ ਸੱਥ ਦੇ ਵਿੱਚ ਜਾਵਾਂਗੇ, ਉਸੇ ਕਲਾਕਾਰ ਨਾਲ ਜਾਵਾਂਗੇ, ਹਰਪਾਲ ਭਗਵਾਨਪੁਰੀ ਨਾਲ ਗੱਲਬਾਤ ਕਰਾਂਗੇ। ਇੱਕ ਦੋ ਰੂਬਰੂ ਤੁਹਾਡੇ ਹੋਰ ਨਜ਼ਰ ਕਰਾਂਗੇ ਗਾਣੇ ਵੀਰ ਦੇ। ਬਹੁਤ ਸੁੰਦਰ ਆਵਾਜ਼ ਹੈ, ਬਹੁਤ ਸੁੰਦਰ ਰਾਈਟਰ ਲਿਖਦਾ ਹੈ, ਕਲਮ ਬਹੁਤ ਅੱਛੀ ਹੈ। ਗਾਣਾ ਜਿਹੜਾ ਵਧੀਆ, ਜਿਹੜਾ ਰੰਮੀ ਰੰਧਾਵੇ ਨੂੰ ਕਿੰਨੇ ਗਾਣੇ, ਚਾਰ ਦਿੱਤੇ ਤੁਸੀਂ?
ਹਾਂਜੀ।
ਇੱਕ ਤੁਸੀਂ ਦੱਸ ਸਕਦੇ ਹੋ, ਤਿੰਨ ਹੋਰ ਕਿਹੜੇ ਗਾਣੇ ਨੇ? ਕੰਟੀਨਿਊ ਕਰਨੇ ਨੇ ਆਪਾਂ, ਹਨਾ?
ਠੀਕ ਹੈ ਜੀ।
ਹੁਣ ਆਪਾਂ ਗੱਲਬਾਤ ਘੱਟ ਕਰਾਂਗੇ, ਨਾਲ ਹੋਰ ਵੀਰ ਬੈਠੇ ਨੇ, ਕੰਟੀਨਿਊ ਜਿਹੜੇ ਤਿੰਨ ਚਾਰ ਗਾਣੇ ਹੈਗੇ ਦੱਸੋ।
ਹੋ ਰੱਬਾ ਔਲਾਦ ਨਾ ਕਿਸੇ ਦੀ ਮਾੜੀ ਨਿਕਲ ਆਵੇ,
ਕਿ ਰੱਬਾ ਔਲਾਦ ਨਾ ਕਿਸੇ ਦੀ ਮਾੜੀ ਨਿਕਲ ਆਵੇ, ਓ ਬਣੀ ਪੀੜ੍ਹੀਆਂ ਤੋਂ ਇੱਜ਼ਤ ਪਲਾਂ ਚ ਰੋਲਦੇ। ਆ ਬੰਦਾ ਦੋਗਲਾ ਨੀ ਢਾਣੀਆਂ ਦੇ ਵਿੱਚ ਚਾਹੀਦਾ, ਹੋ ਜਿਹੜਾ ਵੈਰੀਆਂ ਦੇ ਕੋਲ ਜਾ ਕੇ ਭੇਤ ਖੋਲ੍ਹ ਦੇ। ਓ ਕਦੇ ਡੁੱਲ੍ਹਿਆ ਜ਼ਮੀਨ ਉੱਤੇ ਕੰਮ ਨਹੀਂ ਆਉਂਦਾ, ਡੋਲੂ ਵਿੱਚ ਮੂੰਹ ਪਾ ਕੇ ਬਿੱਲੀ ਦੁੱਧ ਡੋਲ੍ਹ ਦੇ। ਆ ਰਾਜ਼ ਕਿੰਨੇ ਵੀ ਬੰਦੇ ਦੇ ਦਿਲ ਵਿੱਚ ਛਿਪੇ ਹੋਣ, ਪੈਗ ਚਾਰ ਕੁ ਲਵਾ ਦੇ ਸਭ ਸੱਚ ਬੋਲਦੇ। ਰਾਜ਼ ਕਿੰਨੇ ਵੀ ਬੰਦੇ ਦੇ ਦਿਲ ਵਿੱਚ ਛਿਪੇ ਹੋਣ, ਪੈਗ ਚਾਰ ਕੁ ਲਵਾ ਦੇ ਸਭ ਸੱਚ ਬੋਲਦੇ। ਕਿ ਖੁਸਰਾ ਖੁਸ਼ੀ ਦੇ ਬਿਨਾਂ ਨੱਚਦਾ ਨੀ, ਘਰ ਵਿੱਚ ਸੋਗ ਬਿਨਾਂ ਪੈਂਦੇ ਕਦੇ ਵੈਣ ਨਾ। ਓ ਖੁਸਰਾ ਖੁਸ਼ੀ ਦੇ ਬਿਨਾਂ ਨੱਚਦਾ ਨੀ, ਘਰ ਵਿੱਚ ਸੋਗ ਬਿਨਾਂ ਪੈਂਦੇ ਕਦੇ ਵੈਣ ਨਾ। ਅੱਜ ਜਿੰਨੇ ਮਰਜ਼ੀ ਤਿਉਹਾਰ ਤੁਸੀਂ ਇਕੱਲੇ ਹੀ ਮਨਾ ਲਓ, ਪਰ ਰੱਖੜੀ ਫੱਬਦੀ ਸਦਾ ਭੈਣ ਨਾ। ਅੱਜ ਜਿੰਨੇ ਮਰਜ਼ੀ ਤਿਉਹਾਰ ਤੁਸੀਂ ਇਕੱਲੇ ਹੀ ਮਨਾ ਲਓ, ਪਰ ਰੱਖੜੀ ਫੱਬਦੀ ਸਦਾ ਭੈਣ ਨਾ। ਇੱਕ ਗੀਤ ਇਹ ਸੀ, ਇੱਕ ਗੀਤ।
ਬਹੁਤ ਵਧੀਆ ਜੀ। ਜੇ ਚੰਗਾ ਲੱਗਾ ਤੇ ਸਾਰੇ ਵੀਰ ਇੱਕ ਵਾਰੀ ਤਾੜੀ ਜ਼ਰੂਰ ਬਣਦੀ, ਤਾੜੀ ਬਣਦੀ ਬਈ ਵੀਰ ਵਾਸਤੇ, ਹੈਨਾ? ਕਿਉਂਕਿ ਗਾਣਾ ਬਹੁਤ ਚੰਗਾ ਹੈ। ਵੀ ਰੱਖੜੀ, ਜਿਹੜਾ ਰੱਖੜੀ ਦਾ ਤਿਉਹਾਰ ਹੈ, ਭੈਣ ਤੋਂ ਬਿਨਾਂ ਨਹੀਂ ਕਦੀ ਮਨਾਇਆ ਜਾਂਦਾ, ਹੈਨਾ? ਤੇ ਵੀਰ ਕੰਟੀਨਿਊ ਕਰਨ ਲੱਗਾ, ਫੇਰ ਗੱਲਬਾਤ ਕਰਦੇ ਹਾਂ ਜੀ, ਉੱਥੋਂ ਸ਼ੁਰੂਆਤ ਕਰੀਏ।
ਇੱਕ ਗੀਤ ਜਿਹੜਾ ਹੈਗਾ, ਓ ਨਹੀਂ ਉਹ ਖੁਸਰੇ ਦੀ ਬਦ ਅਸੀਸ ਲੈਣੀ ਚਾਹੀਦੀ, ਤੇ ਪਾਂਧੇ ਨੂੰ ਨਹੀਂ ਮਾੜੀ ਚੰਗੀ ਕਹਿਣੀ ਚਾਹੀਦੀ। ਆ ਮੰਗਤੇ ਨੂੰ ਯਾਰੋ ਜੇ ਹੈ ਦਾਨ ਨਹੀਂ ਪਾਉਣਾ, ਤੇ ਮਾਰ ਕੇ ਛਿੱਤਰ ਘਰੋਂ ਨਹੀਂ ਭਜਾਈ ਦਾ। ਆ ਸ਼ੇਰ ਦਾ ਸ਼ਿਕਾਰ ਭੇਤ ਬਿਨਾਂ ਹੁੰਦਾ ਨਾ, ਤੇ ਸੱਪਾਂ ਦੇ ਸਿਰਾਂ ਤੇ ਨਹੀਂ ਪੈਰ ਲਾਈ ਦਾ। ਓ ਸ਼ੇਰ ਦਾ ਸ਼ਿਕਾਰ ਭੇਤ ਬਿਨਾਂ ਹੁੰਦਾ ਨਾ, ਤੇ ਸੱਪਾਂ ਦੇ ਸਿਰਾਂ ਤੇ ਨਹੀਂ ਪੈਰ ਲਾਈ ਦਾ। ਓ ਪਰੇ ਨੂੰ ਨਹੀਂ ਮਾੜਾ ਚੰਗਾ ਕਹਿਣਾ ਚਾਹੀਦਾ, ਝਗੜਾ ਨਜਾਇਜ਼ ਨਹੀਂ ਜੋ ਲੈਣਾ ਚਾਹੀਦਾ। ਆ ਤੀਵੀਆਂ ਤੇ ਯਾਰੋ ਦਿੰਦੀਆਂ ਨੇ ਚੁੱਕਣਾ, ਨਹੀਂ ਪਿੱਛੇ ਲੱਗ ਕੇ ਭਰਾ ਦੇ ਗਲ ਪੈਣਾ ਚਾਹੀਦਾ, ਨਹੀਂ ਪਿੱਛੇ ਲੱਗ ਕੇ ਭਾਈ ਦੇ ਗਲ ਪੈਣਾ ਚਾਹੀਦਾ। ਓ ਸੱਪ ਨੂੰ ਨਾ ਕਦੇ ਸੱਟ ਲਾ ਕੇ ਛੱਡੀਏ, ਹਰਾ ਹੋਵੇ ਰੁੱਖ ਤੇ ਕਦੇ ਨਾ ਵੱਢੀਏ। ਆ ਕਿਰਤ ਲਈ ਯਾਰੋ ਰੱਬ ਹੱਥ ਦਿੰਦਾ ਏ, ਕਦੇ ਨਾ ਸ਼ਰੀਕਾਂ ਅਗਾੜੀ ਝੋਲੀ ਅੱਡੀਏ, ਕਦੇ ਨਾ ਸ਼ਰੀਕਾਂ ਅਗਾੜੀ ਝੋਲੀ ਅੱਡੀਏ। ਤਿੰਨ ਗੀਤ ਜਿਹੜੇ ਮੇਰੇ ਤਿੰਨ ਗੀਤ ਉਹਨਾਂ ਨੇ ਇੱਕ ਸਟੇਜ ਕੀਤਾ ਏ, ਕੁਝ ਫੇਸਬੁੱਕ, ਇੰਸਟਾਗ੍ਰਾਮ ਤੇ ਸਾਂਝੇ ਕੀਤੇ ਨੇ। ਦੋ ਗੀਤ ਮੇਰੇ ਹੋਰ ਨੇ, ਤੇ ਉਹਦਾ ਮੈਂ ਜਿਹੜਾ ਇੱਕ ਗੀਤ ਹੋਰ ਹੈ, ਉਹਦਾ ਜਿਹੜਾ ਸਥਾਈ ਅੰਤਰਾ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਣਾ। ਕਹਿੰਦਾ, ਉਹਦਾ ਜਿਹੜਾ ਮੈਂ ਸਥਾਈ ਅੰਤਰਾ ਤੁਹਾਡੇ ਨਾਲ ਸਾਂਝਾ ਕਰਾਂਗਾ। ਜਿਹੜਾ ਇੱਕ ਗੀਤ ਹੋਰ ਹੈ, ਉਹ ਗੀਤ ਹੈਗਾ ਸੀ ਕਿ ਜਿਹੜਾ ਰੋਟੀ ਉੱਤੇ ਲਾਵੇ, ਰੋਟੀ ਵਿੱਚ ਲੱਤ ਨਹੀਂ ਮਾਰੀ ਦੀ, ਓਏ ਕਦੇ ਉਸਤਾਦ ਦੀ ਭੰਡੀ ਨਹੀਂ ਸਿਖਰਾਂ ਤੇ ਚਾੜ੍ਹੀ ਦੀ। ਓ ਜਿਹੜਾ ਰੋਟੀ ਉੱਤੇ ਲਾਵੇ, ਰੋਟੀ ਵਿੱਚ ਲੱਤ ਨਹੀਂ ਮਾਰੀ ਦੀ, ਓਏ ਕਦੇ ਉਸਤਾਦ ਦੀ ਭੰਡੀ ਨਹੀਂ ਸਿਖਰਾਂ ਤੇ ਚਾੜ੍ਹੀ ਦੀ। ਸਦਾ ਚੇਲੇ ਨੂੰ ਗੁਰੂ ਤੋਂ ਨੀਵੇਂ ਰਹਿਣਾ ਚਾਹੀਦਾ। ਮੈਂ ਸਭ ਸਿੱਖ ਗਿਆ, ਇਹ ਨਹੀਂ ਮਿੱਤਰਾ ਕਹਿਣਾ ਚਾਹੀਦਾ। ਮੈਂ ਸਭ ਸਿੱਖ ਗਿਆ, ਇਹ ਨਹੀਂ ਮਿੱਤਰਾ ਕਹਿਣਾ ਚਾਹੀਦਾ।
ਆ ਕਿੱਡਾ ਚਾਤਰ ਬੰਦਾ ਧੋਖਾ ਖਾ ਹੀ ਜਾਂਦਾ ਏ, ਬਹੁਤੀ ਅਕਲ ਦਾ ਮਾਲਕ ਚੰਦ ਚੜ੍ਹਾ ਹੀ ਜਾਂਦਾ ਏ। ਆ ਕਿੱਡਾ ਚਾਤਰ ਬੰਦਾ ਧੋਖਾ ਖਾ ਹੀ ਜਾਂਦਾ ਏ, ਬਹੁਤੀ ਅਕਲ ਦਾ ਮਾਲਕ ਚੰਦ ਚੜ੍ਹਾ ਹੀ ਜਾਂਦਾ ਏ। ਉਹਨੂੰ ਦੁਨੀਆ ਕੀ ਲੜ ਲਾਉਣਾ ਵੀ ਜਿਹਨੂੰ ਰੱਬ ਠੁਕਰਾਇਆ ਏ। ਉਹਨੂੰ ਦੁਨੀਆ ਕੀ ਲੜ ਲਾਉਣਾ ਵੀ ਜਿਹਨੂੰ ਰੱਬ ਠੁਕਰਾਇਆ ਏ। ਓਏ ਸਾਰੀ ਉਮਰ ਦਾ ਸਿਆਣਾ ਜੱਗ ਤੇ ਕਿਹੜਾ ਆਇਆ ਏ? ਸਾਰੀ ਜ਼ਿੰਦਗੀ ਦਾ ਸਿਆਣਾ ਜੱਗ ਤੇ ਕਿਹੜਾ ਆਇਆ ਏ? ਕੱਢ ਸ਼ਰੀਕ ਨੂੰ ਗਾਲ ਦੇਣੀ, ਮਸਲੇ ਦਾ ਹੱਲ ਨਹੀਂ। ਓਏ ਲੈਣਾ ਵੈਰੀ ਵਾਕਾਂ ਤੋਂ ਕਰਤੂਤੇ ਗੱਲ ਨਹੀਂ। ਓ ਕੱਢ ਸ਼ਰੀਕ ਨੂੰ ਗਾਲ ਦੇਣੀ, ਮਸਲੇ ਦਾ ਹੱਲ ਨਹੀਂ। ਓ ਲੈਣਾ ਵੈਰੀ ਵਾਕਾਂ ਤੋਂ ਕਰਤੂਤੇ ਗੱਲ ਨਹੀਂ। ਓ ਨਹਿਲੇ ਤੇ ਦਈਏ ਦਹਿਲਾ ਤੇ ਮਜ਼ਾ ਫੇਰ ਹੀ ਆਉਂਦਾ ਏ। ਨਹਿਲੇ ਤੇ ਦਈਏ ਦਹਿਲਾ ਤੇ ਮਜ਼ਾ ਫੇਰ ਹੀ ਆਉਂਦਾ ਏ। ਓ ਏਕਿਆਂ ਦੀ 41 ਤੇ ਕੋਈ ਵਿਰਲਾ ਹੀ ਪਾਉਂਦਾ ਏ। ਓ ਏਕਿਆਂ ਦੀ 41 ਤੇ ਕੋਈ ਯੋਧਾ ਹੀ ਪਾਉਂਦਾ ਏ।
ਬਹੁਤ ਵਧੀਆ ਬੋਲ ਨੇ ਵੀਰ ਦੇ, ਬਹੁਤ ਵਧੀਆ ਕਲਮ ਹੈ ਤੇ ਇਸ ਵੀਰ ਨੂੰ ਪ੍ਰਮੋਟ ਤਾਂ ਜ਼ਰੂਰ ਕਰਨਾ ਚਾਹੀਦਾ ਹੈ। ਘੱਟੋ ਘੱਟ ਇਸ ਖਬਰ, ਜੇਹੜੀ ਖਬਰ ਹੈ ਜਾਂ ਆਪਾਂ ਜਿਹੜੀ ਕਰਦੇ ਪਏ, ਸਟੋਰੀ ਕਰਦੇ ਪਏ ਵੀਰ ਦੀ, ਇਸ ਨੂੰ ਵੱਧ ਤੋਂ ਵੱਧ ਜਿਹੜੀ ਸ਼ੇਅਰ ਕਰਿਓ ਕਿ ਤਾਂ ਜੋ ਕੋਈ ਚੰਗਾ ਪ੍ਰੋਡਿਊਸਰ, ਚੰਗਾ ਜਿਹੜਾ NRI ਵੀਰ ਜਿਹੜਾ ਇਸ ਵੀਰ ਦੀ ਆਵਾਜ਼ ਸੁਣ ਸਕੇ ਤੇ ਇਸ ਦੀ ਮਦਦ ਕਰ ਸਕੇ, ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਹੀ ਅਜਿਹੇ ਹੀਰੇ ਜਿਹੜੇ ਕਿਤੇ ਨਾ ਕਿਤੇ ਮਤਲਬ ਪਿੱਛੇ ਰਹਿ ਜਾਂਦੇ ਨੇ। ਜੇ ਤੁਹਾਡੇ ਰਾਹੀਂ ਜੇ ਇਸ ਵੀਰ ਦੀ ਆਵਾਜ਼ ਬੁਲੰਦ ਹੋ ਜਾਵੇ ਤਾਂ ਇਸ ਦਾ ਫਿਊਚਰ ਬਣ ਸਕਦਾ ਹੈ। ਤੁਹਾਡੇ ਇੱਕ ਸ਼ੇਅਰ ਨਾਲ, ਤੁਹਾਡੇ ਇੱਕ ਲਾਈਕ ਨਾਲ, ਅੰਗੂਠਾ ਦੱਬਣਾ ਹੈ, ਫਰਕ ਕੋਈ ਨਹੀਂ ਪੈਂਦਾ। ਲਾਸਟ ਇੱਕ ਗਾਣਾ ਸੁਣਾਂਗੇ ਵੀਰ ਤੋਂ, ਉਸ ਤੋਂ ਬਾਅਦ ਫਿਰ ਅਗਲੀ ਵੀਡੀਓ ਜਦੋਂ ਇਸ ਵੀਰ ਦੀ ਕੋਈ ਗੱਲ ਸੁਣੂਗਾ ਉਦੋਂ ਪਾਵਾਂਗੇ। ਲਾਸਟ ਗਾਣਾ ਕੋਈ।
ਹੋ ਭੁੱਲਦਾ ਨੀ ਚੇਤਾ ਹਜੇ ਤੱਕ 47 ਦਾ, ਅੱਲਾ ਜੋ ਜ਼ਖਮ ਹੋਏ ਕਸੂਤੀ ਸੱਟ ਮਾਰੀ ਦਾ। ਭੁੱਲਦਾ ਨੀ ਚੇਤਾ ਹਜੇ ਤੱਕ 47 ਦਾ, ਅੱਲਾ ਜੋ ਜ਼ਖਮ ਹੋਏ ਕਸੂਤੀ ਸੱਟ ਮਾਰੀ ਦਾ। ਓ 15 ਅਗਸਤ ਦਿਖਾਉਂਦੀ ਦਿਲ ਨੂੰ, ਆ ਲੀਡਰ ਤੇ ਬਹਿ ਜਾਂਦੇ ਤਾੜੀ ਮਾਰ ਕੇ। ਸਾਨੂੰ ਤੇ ਆਜ਼ਾਦੀ ਪਈ ਆ ਮਹਿੰਗੀ ਮਿੱਤਰੋ, ਸਾਡਾ ਤੇ ਪੰਜਾਬ ਰੱਖ ਦਿੱਤਾ ਪਾੜ ਕੇ। ਸਾਨੂੰ ਤੇ ਆਜ਼ਾਦੀ ਪਈ ਆ ਮਹਿੰਗੀ ਮਿੱਤਰੋ, ਸਾਡਾ ਤੇ ਪੰਜਾਬ ਰੱਖ ਦਿੱਤਾ ਪਾੜ ਕੇ। ਓਏ ਬਾਰਡਰਾਂ ਤੇ ਡਟਿਆ ਏ ਪੁੱਤ ਸਰਦਾਰਾਂ ਦੇ, ਥੰਮ੍ਹ ਬਣ ਖੜ੍ਹੇ ਸਰਹੱਦਾਂ ਦੀਆਂ ਤਾਰਾਂ ਤੇ। ਓ ਬਾਰਡਰਾਂ ਤੇ ਡਟਿਆ ਪੁੱਤ ਸਰਦਾਰਾਂ ਦੇ, ਥੰਮ੍ਹ ਬਣ ਖੜ੍ਹੇ ਸਰਹੱਦਾਂ ਦੀਆਂ ਤਾਰਾਂ ਤੇ। ਓਏ ਇੱਕ ਵਾਰੀ ਇਹਨਾਂ ਨੂੰ ਹਟਾ ਕੇ ਪਿੱਛੇ ਵੇਖ, ਇੱਕ ਵਾਰੀ ਇਹਨਾਂ ਨੂੰ ਹਟਾ ਕੇ ਪਿੱਛੇ ਵੇਖ, ਜਿਹੜੀ ਦੇਸ਼ ਦੀ ਹੋਣੀ ਆ ਬਰਬਾਦੀ ਦੱਸਦੀ। ਆ ਸਿੱਖਾਂ ਦੇ ਹੀ ਪੁੱਤ ਕਰਦੇ ਆ ਰਾਖੀਆਂ, ਸਰਕਾਰੇ ਤੂੰ ਜਿਨ੍ਹਾਂ ਨੂੰ ਅੱਤਵਾਦੀ ਦੱਸਦੀ। ਆ ਸਿੱਖਾਂ ਦੇ ਹੀ ਪੁੱਤ ਕਰਦੇ ਆ ਰਾਖੀਆਂ, ਸਰਕਾਰੇ ਤੂੰ ਜਿਨ੍ਹਾਂ ਨੂੰ ਅੱਤਵਾਦੀ ਦੱਸਦੀ।
ਬਿਲਕੁਲ, ਇਹ ਸੀ ਹਰਪਾਲ ਭਗਵਾਨਪੁਰ। ਪਿੱਛੇ ਤਾੜੀਆਂ ਵਜਾਈਆਂ ਨੇ ਸਰੋਤਿਆਂ ਨੇ ਜਿਹੜੇ ਸੱਥ ਦੇ ਵਿੱਚ ਬੈਠੇ ਨੇ। ਸੋ ਲਾਸਟ ਦੇ ਵਿੱਚ ਇਹੀ ਕਹਿਣਾ ਚਾਹਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਇਹੋ ਜਿਹੇ ਵੀਰ ਦੀ ਆਵਾਜ਼ ਬੁਲੰਦ ਹੋ ਸਕੇ। ਸ਼ੇਅਰ, ਲਾਈਕ ਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਵੀਰ ਦੀ ਆਵਾਜ਼ ਕਿੱਦਾਂ ਦੀ ਹੈ। KHABAR PUNJAB TV ਦੇ ਲਈ।